ਇਹ ਪਿੰਡ ਮੇਰਾ ਬੱਚਾ ਕਨਾਲੀ ਨਿਸ਼ਾਨ ਮਸੀਹ ਆ ਜਿੰਨਾਂ ਦੀ ਡੈਥ ਹੋਈ ਆ ਅਲੀਆਲ ਦੇ ਪਿੰਡ ਤੋਂ ਆ ਅਸੀਂ ਮਝੀਠੇ ਲੱਗੇ ਅਸੀਂ ਇੱਥੋਂ ਨੰਗਣ ਦੇ ਅਸੀਂ ਦੇਖਿਆ ਇਹਨਾਂ ਨੂੰ ਕਿਉਂਕਿ ਸਾਡੀ ਮੁਸੀਬਾ ਹੀ ਚਾਰੇ ਦਾ ਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਮੁਸੀਬਾ ਹੀ ਚਾਰੇ ਦਾ ਕੋਈ ਇੱਥੇ ਪਿਆ ਸੜਕਾਂ ਦੇ ਪਿਆ ਹੋਏ ਤੇ ਅਸੀਂ ਇੱਥੋਂ ਨੰਗ ਜੀਏ ਨਾਲ ਆਪਾਂ ਇਹ ਕਹਿੰਨੇ ਪੁਲਿਸ ਅਧਿਕਾਰ ਨੂੰ ਆਪਾਂ ਇਹ ਬੇਨਤੀ ਕਰਦੇ ਆਂ ਤੇ ਜਲਦੋਂ ਜਲਦ ਇਹ ਗੇੜਾ ਬੱਸ ਵਾਲਾ ਇੱਥੋਂ ਮਾਰ ਕੇ ਗਿਆ ਵਾ ਹੁਣ ਜਲਦੋਂ ਜਲਦ ਗ੍ਰਿਫਤਾਰ ਕੀਤਾ ਜਾਏ ਕਾਰਵਾਈ ਕੀਤੀ ਜਾਏ ਭਾਜੀ ਘਟਨਾ ਕੀ ਹੋਈ ਘਟਨਾ ਭਾਜੀ ਇਹ ਹੋਈ ਆ ਕਿ ਇਹ ਕਿਤੇ ਕਿਸ਼ਤਾ ਕੱਟਣਾ ਆਇਆ ਮੇਰਾ ਵੀਰ ਠੀਕ ਆ ਜੀ ਇੱਥੋਂ ਦੀ ਜਾਣਦੇ ਦੇ ਇਹ ਇਹਨਾਂ ਨੂੰ ਕੋਈ ਬੱਸ ਵਾਲਾ ਕੋਈ ਮਾਰ ਕੇ ਚੱਲ ਗਿਆ ਵਾ 10:00 10 ਵਜੇ ਦੀ ਗੱਲ ਵਾ ਠੀਕ ਆ ਹੁਣ ਪਤਾ ਨਹੀਂ ਵੀ ਕਿੰਨੇ ਕ ਵੇਲੇ ਫੋਨ ਆਇਆ ਮੈਂ ਇੱਥੋਂ ਯਾਨੀ ਕਿ 12:00 ਵਜੇ ਨੰਗਾ ਲੱਗਾ ਹੇ ਮੈਂ ਤਾਂ ਦੇਖਿਆ ਮੈਂ ਉਦੋਂ ਦਾ ਇੱਥੇ ਹੀ ਆ ਉਮਰ ਕਿਨੇ ਕੇ ਮੁੰਡੇ ਉਮਰ 28 25 24 25 ਸਾਲ ਦੀ ਹੈਗੀ ਇਹ ਇਹ ਰਹਿਣ ਵਾਲਾ ਇਹ ਅਲੀ ਹਲਦਾਰ ਜੀ ਇੱਥੇ ਲੱਗ ਗਿਆ ਮਜੀਠੇ ਲੱਗ ਗਿਆ ਜੀ ਆ ਗਈ ਤੇ ਮੌਕੇ ਤੇ ਹੈਗੀ ਬਾਅਦ ਵਿੱਚ ਆਈ ਇਹ ਭਾਜੀ ਪਹਿਲਾਂ ਦੋ ਮਲਾਦਮ ਆਏ ਆ ਉਹਨਾਂ ਪਤੀਸ ਕੀਤੀ ਉਹਦਾ ਉਸ ਤੋਂ ਬਾਅਦ ਵੱਡੇ ਅਫਸਰ ਆਏ ਆ ਉਹ ਡੇਪ ਪਤੀਸ ਕਰਨ ਇਨਸਾਨ ਇਹਦੇ ਨਾਮ ਆ ਮੇਰਾ ਛੋਟਾ ਭਰਾ ਵਾ ਅੱਛਾ ਜੀ ਠੀਕ ਹੈ ਜੀ ਘਰੋਂ 7 ਵਜੇ ਨਿਕਲੋਂਦਾ ਵਾ ਗੱਡੀ ਦਫ਼ਤਰ ਜਾਣ ਕੇ ਪਤਾ ਨਹੀਂ 8:30 ਵਜੇ ਤੁਰਦੇ ਆ ਕੀ ਨਾ ਕਿ ਅੱਠ ਵਜੇ ਤੁਰਦੇ ਆ ਇੱਥੇ ਚਾਂਸ ਬੰਦਾ ਇੱਥੋਂ ਬਾਹਰੋਂ ਆਇਆ ਮੈਂ ਇੱਥੇ ਆਇਆ ਮੈਂ ਸਾਢੇ 10 ਹੋ ਜਾਂਦੇ ਪਚਾਂਸ ਹੋਇਆ ਏ ਸਾਢੇ 10 ਹੋਏ ਚਾਂਸ ਹੋਇਆ ਵਾ ਸਾਡੀ ਕੋ ਪਿਆਰਵਾਹੀ ਨਹੀਂ ਕਰਨ ਧਿਆ ਕੋਈ ਉਥੇ ਖਲੋ ਜਾਂਦਾ ਜਾ ਕੇ ਕੋਈ ਉਥੇ ਖਲੋ ਜਾਂਦਾ ਵਾ ਤੇ ਚਾਹੀਦਾ ਨਾ ਪੁਲਿਸ ਮਿੰਟੋਂ ਮਿੰਟ ਬੰਦਾ ਲੱਭ ਸਕਦੀ ਏ ਲੱਭਿਆ ਹੋਵੇ ਤੇ ਬਸ ਆਹ ਰੌਂਡੀਆਂ ਵਾ ਕਿ ਘਟਨਾ ਹੋਈ ਕੀ ਪਤਾ ਕੁਛ ਏ ਕੀ ਕੀ ਐਸੇ ਬਸ ਨਾ ਵਜਾ ਮੁੰਡਾ ਕਿੱਥੇ ਜਾ ਰਿਹਾ ਏ ਇਧਰ ਜਿ ਕਿਸ਼ਤਾ ਇਕੱਠੇ ਕਰਨ ਜਾਂ ਜਾਂ ਨਹੀਂ ਕੰਮ ਕਾਜ ਕਰਦਾ ਏ ਫਾਈਨੈਂਸ ਦਾ ਕੀ ਦਿਕਤ ਨਾ ਸਾਢੇ 10 ਵਜੇ ਤੁਹਾਨੂੰ ਕਿੰਨੇ ਵੇਪਰ ਚਲੇ ਆਉਂ। ਸਾਨੂੰ ਦਾ ਜਨਨ ਸਾਢੇ 9 ਵਜੇ ਥੋੜਾ ਲੇਟ ਪਤਾ ਲਗਾ ਪਤਾ ਲਗਾ ਜਨਨ ਕੇ ਪਤਾ 11 ਵਜੇ ਨੂੰ ਪਤਾ ਲੱਗਿਆ ਸੀ ਕਿ ਕਿਹੜੀ ਚੀਜ਼ ਨਾ ਬੱਜਿਆ ਬਸ ਨਾ ਕਿਤੇ ਬੱਜਿਆ ਸ਼ਿਕਾਇਤ ਦਰਜ ਕਰਾਤੀ ਪੁਲਿਸ ਨੂੰ ਕਰਾਤੀ ਭਾਜੀ ਕੀ ਕਹਿੰਦੇ ਅਧਿਕਾਰੀ ਉਹ ਡੇ ਹੁਣ ਵੱਡੇ ਅਫਸਰ ਆਏ ਆ ਡੇ ਅੰਦੇ ਕਾਰਵਾਈ ਕਰਦੇ ਆ ਮੈਨੂੰ ਸਬੂਤ ਚਾਹੀਦਾ ਥੋੜਾ ਪਤਾ ਮੈਨੂੰ ਲਾ ਕੇ ਚੁੱਕੀ ਤੈਨੂੰ ਤੇ ਜੇ ਮੈਂ ਆ ਚੁੱਕਣੀ ਆ ਤੇ ਮੈਂ 47 ਖਾਨੀ ਫਿਰਦਾ ਐਕਸੀਡੈਂਟ ਆ ਕਿੰਨੀ ਉਮਰ ਹੈ ਤੁਹਾਡੀ ਹੁਣ ਕੋਈ ਮੇਰੇ ਨਾਲ 24 6 ਸਾਲ ਨਹੀਂ ਵਿਆਹ ਤੇ ਕੋ ਬੜੇ ਵਿਆਹ ਬੱਚਾ ਇੱਕ ਦਾ 10 ਸਾਲ ਦਾ ਬੱਚਾ ਜੀ ਇੱਕ ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਵੀ ਕਿਸੇ ਅਨਨੋਨ ਗੱਡੀ ਦੇ ਨਾਲ ਜਿਹੜਾ ਹੈਗਾ ਸੀ ਆ ਇੱਕ ਲੜਕੇ ਦੀ ਵਜਨ ਨਾਲ ਮੌਤ ਹੋ ਗਈ ਮੌਕੇ ਤੇ ਤੇ ਉਹਦਾ ਸਿਰ ਵੀ ਕਾਫੀ ਫਿਸ ਚੁੱਕਾ ਸੀ ਉਹਦੇ ਸਬੰਧੀ ਹੁਣ ਅਸੀਂ ਮੌਕੇ ਤੇ ਆਏ ਆ ਤੇ ਗੱਡੀ ਦਾ ਤਾਂ ਜੇ ਤੱਕ ਪਤਾ ਨਹੀਂ ਲੱਗਾ ਪਰ ਅਸੀਂ ਇਹਨਾਂ ਦੇ ਜਿਹੜੀ ਸਟੇਟਮੈਂਟ ਲੈ ਕੇ ਉਹ ਐਫ ਆਰ ਵੀ ਦਰਜ ਕਰ ਰਹੇ ਹਾਂ ਪਲੱਸ ਅਸੀਂ ਜਿਹੜਾ ਆਪਣੇ ਸੋਰਸ ਹੈਗੇ ਕੈਮਰਾ ਵਗੈਰਾ ਜਾਂ ਦੂਜਾ ਇਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਕਾਰਵਾਈ ਕਰਦੇ ਆ ਇਸ ਜਿਹੜਾ ਅਜੇ ਤੱਕ ਸਾਡੇ ਰਿਜ਼ਲਟ ਆਇਆ ਕੋਈ 11:30 ਵਜੇ ਦੀ ਗੱਲ ਆ ਸਰ ਪਤਾ ਲੱਗਿਆ ਕੋਈ ਛੀ ਲੜਕਾ ਕੋਈ ਨਹੀਂ ਵੀ ਮਹਾਰਾਜਾ ਕਿਥੋਂ ਰਹਿਣਾ ਨਹੀਂ ਇਹ ਬੰਦਾ ਅਜੇ ਤੇ ਇਨਾ ਹੀ ਪਤਾ ਲੱਗਾ ਸਾਨੂੰ ਵੀ ਇਹ ਦਰਾਮਰਸਾ ਦੇ ਸੈੱਟ ਦਾ ਹੈਗਾ ਨੰਬਰ 2 ਇਹ ਕਿਸੇ ਕੰਪਨੀ ਚ ਜਿਹੜੀ ਕਲੈਕਸ਼ਨ ਕਰਦੇ ਆ ਇਕੱਠੀ ਕਰਦੇ ਉਹਦੇ ਚ ਲੱਗਾ ਸੀ ਤੇ ਉਹਨਾਂ ਦੇ ਸਾਰੇ ਵਾਰਸ ਵੀ ਆ ਗਏ ਨੇ ਨਾਲ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਜਿੰਨਾ ਕੋ ਕੰਮ ਕਰਦੇ ਸੀ ਕੰਪਨੀ ਚ ਉਹ ਵੀ ਆ ਗਏ ਨੇ ਇਸ ਕਰਕੇ ਦਾ ਇਹਦਾ ਤਾਂ ਬਾਈ ਨੇਮ ਕਲੀਅਰ ਹੋ ਹੀ ਗਿਆ ਸਾਨੂੰ ਕਿ ਕਿਤੇ ਨਾ ਵਜਾਇਆ ਲੈ ਕਲੀਅਰ ਇਹ ਨਹੀਂ ਜੀ ਹੁਣ ਪਤਾ ਲੱਗਿਆ ਕਿ ਕਿਉਂਕਿ ਅਸੀਂ ਕੈਮਰੇ ਦੇਖ ਰਹੇ ਹਾਂ ਕਾਫੀ ਗੱਡੀਆਂ ਉਹਨੇ ਟਾਈਮ 'ਚ ਨਿਕਲ ਚੁੱਕੀਆਂ ਨੇ ਇੱਕ ਸਾਰੇ ਕੋ ਐਕੂਰੇਟ ਟਾਈਮ ਨਹੀਂ ਸੀ ਹੈਗਾ ਇਹਦਾ ਇਸ ਕਰਕੇ ਸਾਰਾ ਹੁਣ ਟਾਈਮ ਕੱਢ ਕੇ ਫੇਰ ਹੀ ਅੱਗੇ ਪਾਸੇ ਜੜੀ ਦੀ ਇਨਵੈਸਟੀਗੇਸ਼ਨ ਹੋ ਜਾਈਗੀ